ਪਰ ਜੋ ਬੋਲ ਕਬੋਲ ਸਾਡੇ ਰਹਿਬਰਾਂ ਦੇ ਸਨਮਾਨ ਪ੍ਰਤੀ ਬੋਲੇ ਗਏ ਆ, ਉਸ ਚੀਜ਼ ਦਾ ਰਾਜ਼ੀਨਾਮਾ ਸਾਨੂੰ ਮਨਜ਼ੂਰ ਨਹੀਂ ਆ, ਮੇਰੇ ਸਮੁੱਚੇ ਸਮਾਜ ਨੂੰ ਮਨਜ਼ੂਰ ਨਹੀਂ ਆ, ਸਾਡੀ ਜਥੇਬੰਦੀ ਨੂੰ ਨਹੀਂ ਮਨਜ਼ੂਰ, ਕਿਉਂਕਿ ਸਾਡੀਆਂ ਭਾਵਨਾਵਾਂ ਨੂੰ ਪਹੁੰਚੀ ਆ ਠੇਸ। ਠੀਕ ਹੈ ਜੀ। ਉਸ ਪਿੰਡ ਦਾ ਮਸਲਾ ਸੀ, ਉਹ ਪਿੰਡ ਦੇ ਵਿੱਚ ਬਹਿ ਕੇ ਆਪਸ ਵਿੱਚ ਬਹਿ ਕੇ ਨਜਿੱਠ ਸਕਦੇ ਸੀ, ਨਜਿੱਠ ਹੋ ਵੀ ਸਕਦਾ, ਹੋ ਸਕਦਾ ਹੋ ਵੀ ਗਿਆ ਹੋਵੇ, ਪਰ ਸਾਡੇ ਰਹਿਬਰਾਂ ਦੇ ਮਾਨ ਸਨਮਾਨ ਦੀ ਲੜਾਈ ਦੇ ਵਿੱਚ ਸਮੁੱਚਾ ਪੰਜਾਬ ਕਹਿ ਲਓ, ਸਮੁੱਚਾ ਭਾਰਤ ਕਹਿ ਲਓ, ਜਿਨ੍ਹਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ, ਜਿਨ੍ਹਾਂ ਨੇ ਲਲਕਾਰ ਕੇ ਕਿਹਾ ਸੀ ਕਿ ਚੂੜੇ 'ਚ ਮਾਰੋ ਕੁੱਤਿਓ, ਡੁੱਬ ਕੇ ਮਰ ਜਾਓ, ਉਹਨਾਂ ਲਈ ਰਾਜ਼ੀਨਾਮਾ ਸਾਡੇ ਲਈ ਮਨਜ਼ੂਰ ਨਹੀਂ ਆ। ਉਹਨਾਂ ਲਈ ਰਾਜ਼ੀਨਾਮਾ ਹੋ ਸਕਦਾ, ਪਰ ਸਾਨੂੰ ਇਹ ਰਾਜ਼ੀਨਾਮਾ ਨਹੀਂ ਮਨਜ਼ੂਰ। ਗੁਰਦੇਵ ਜੈ ਵਾਲਮੀਕੀ, ਹਰ ਹਰ ਵਾਲਮੀਕੀ। ਜੈ ਗੁਰਦੇਵ, ਧੰਨ ਗੁਰਦੇਵ, ਜੈ ਵਾਲਮੀਕੀ, ਹਰ ਹਰ ਵਾਲਮੀਕੀ। ਅੱਜ ਮੁਕੇਰੀਆਂ ਦੇ ਵਿੱਚ ਜਿਸ ਮਸਲੇ ਸੰਬੰਧ ਅਸੀਂ ਅੱਜ ਵੀ ਇਕੱਠੇ ਹੋਏ ਹਾਂ, ਛੇ ਤਰੀਕ ਨੂੰ ਵੀ ਇਕੱਠੇ ਹੋਏ ਸੀਗੇ, ਜਿਹਦੇ ਵਿੱਚ ਵੱਖ-ਵੱਖ ਜਥੇਬੰਦੀਆਂ ਦੇ ਆਗੂ ਪਹੁੰਚੇ ਸੀਗੇ। ਜਿਹੜਾ ਪਿੰਡ ਗੇਰੇ ਦਾ ਮਸਲਾ ਆ, ਸਾਡੇ ਰਹਿਬਰਾਂ ਦੇ ਮਾਨ ਸਨਮਾਨ ਦਾ ਮਸਲਾ, ਔਰ ਮੈਂ ਇੱਕ ਹਾਸੋਹੀਣੀ ਗੱਲ ਤੁਹਾਨੂੰ ਦੱਸਣ ਲੱਗਾ ਕਿ ਇਹ ਕੋਈ ਵਾਲੀਬਾਲ ਦਾ ਮੈਚ ਨਹੀਂ ਚੱਲਦਾ ਪਿਆ ਕਿ ਬਾਲ ਉੱਧਰ ਸੁੱਟ ਦਿਓ ਤਾਂ ਬਾਲ ਇੱਧਰ ਸੁੱਟ ਦਿਓ ਜਾਂ ਪਾਸਾ ਬਦਲ ਲਓ। ਦੇਖੋ, ਲੜਾਈ ਸਾਡੇ ਰਹਿਬਰਾਂ ਦੇ ਮਾਨ ਸਨਮਾਨ ਦੀ ਹੈ। ਠੀਕ ਹੈ ਜੀ। ਕੁਛ ਆਗੂਆਂ ਨੇ ਛੇ ਤਰੀਕ ਨੂੰ ਇੱਕ ਕਾਲ ਦਿੱਤੀ ਸੀ ਡਿਪਟੀ ਸਾਹਿਬ ਨੂੰ, ਸੌਰੀ, ਤਹਿਸੀਲਦਾਰ ਸਾਹਿਬ ਨੂੰ ਔਰ ਥਾਣਾ ਪ੍ਰਭਾਰੀ ਹਾਜੀਪੁਰ ਨੂੰ ਕਿ ਜੇ ਇਹਨਾਂ ਸ਼ਰਾਰਤੀ ਅਨਸਰਾਂ ਦੇ ਉੱਤੇ ਐਸਸੀ ਐਕਟ ਜਾਂ ਦੋ ਸੌ ਪਚਾਨਵੇਂ ਏ ਦਾ ਪਰਚਾ ਨਾ ਦਰਜ ਕੀਤਾ ਗਿਆ ਤਾਂ ਦਸ ਤਰੀਕ ਨੂੰ ਅਸੀਂ ਆਪਣੇ ਲੈਟਰ ਹੈੱਡ ਤੋਂ ਲਿਖ ਕੇ ਆਪਣੇ ਮਾਧਿਅਮ ਤੋਂ ਡਿਪਟੀ ਸਾਹਿਬ ਨੂੰ ਦੇਵਾਂਗੇ ਕਿ ਇਹਨਾਂ ਉੱਤੇ ਬਣਦੀਆਂ ਧਾਰਾਂ ਦਾ ਪਰਚਾ ਦਰਜ ਕੀਤਾ ਜਾਵੇ। ਅੱਜ ਗਿਆਰਾਂ ਤਰੀਕ, ਮੇਰੇ ਖਿਆਲ ਗਿਆਰਾਂ ਤਰੀਕ ਅੱਜ ਹੋ ਗਈ ਆ, ਦਸ ਤਰੀਕ, ਅੱਜ ਦਸ ਤਰੀਕ ਨੂੰ ਗੁਰੂ ਰਵਿਦਾਸ ਟਾਈਗਰ ਫੋਰਸ ਇੱਥੇ ਪਹੁੰਚੀ ਹੈ, ਸਮੁੱਚੀ ਟੀਮ ਮੁਕੇਰੀਆਂ ਦੇ ਵਿਖੇ। ਉੱਦਣ ਦੋ ਤੋਂ ਤਿੰਨ ਘੰਟੇ ਹਾਈਵੇ ਜਾਮ ਰੱਖਿਆ ਇਸ ਮੰਗ ਨੂੰ ਲੈ ਕੇ ਕਿ ਐਸਸੀ ਐਕਟ ਔਰ ਦੋ ਸੌ ਪਚਾਨਵੇਂ ਦਾ ਪਰਚਾ। ਪਰ ਅੱਜ ਉਹਨਾਂ ਹੀ ਆਗੂਆਂ ਵੱਲੋਂ ਇੱਕ ਰਾਜੀਨਾਮੇ ਦੀ ਮੰਗ ਨੂੰ ਮੁੱਖ ਰੱਖਦੇ ਹੋਏ ਹਾਜੀਪੁਰ ਵਿਖੇ ਪਹੁੰਚੇ ਉਹ ਕਿ ਸਾਨੂੰ ਲਿਖਤੀ ਰੂਪ ਦੇ ਵਿੱਚ ਰਾਜੀਨਾਮਾ ਦਿੱਤਾ ਜਾਵੇ ਤਾਂ ਅਸੀਂ ਆਪਣਾ ਜਿਹੜੀ ਕਾਲ ਵਾਪਸ ਕਰਦੇ ਹਾਂ। ਪਰ ਜੋ ਬੋਲ ਕਬੋਲ ਸਾਡੇ ਰਹਿਬਰਾਂ ਦੇ ਸਨਮਾਨ ਪ੍ਰਤੀ ਬੋਲੇ ਗਏ ਆ, ਉਸ ਚੀਜ਼ ਦਾ ਰਾਜੀਨਾਮਾ ਸਾਨੂੰ ਮਨਜ਼ੂਰ ਨਹੀਂ ਆ, ਮੇਰੇ ਸਮੁੱਚੇ ਸਮਾਜ ਨੂੰ ਮਨਜ਼ੂਰ ਨਹੀਂ ਆ, ਸਾਡੀ ਜਥੇਬੰਦੀ ਨੂੰ ਨਹੀਂ ਮਨਜ਼ੂਰ, ਕਿਉਂਕਿ ਸਾਡੀਆਂ ਭਾਵਨਾਵਾਂ ਨੂੰ ਪਹੁੰਚੀ ਆ ਠੇਸ। ਠੀਕ ਹੈ ਜੀ। ਉਸ ਪਿੰਡ ਦਾ ਮਸਲਾ ਸੀ, ਉਹ ਪਿੰਡ ਦੇ ਵਿੱਚ ਬਹਿ ਕੇ ਆਪਸ ਵਿੱਚ ਬਹਿ ਕੇ ਨਜਿੱਠ ਸਕਦੇ ਸੀ, ਨਜਿੱਠ ਹੋ ਵੀ ਸਕਦਾ, ਹੋ ਸਕਦਾ ਹੋ ਵੀ ਗਿਆ ਹੋਵੇ, ਪਰ ਸਾਡੇ ਰਹਿਬਰਾਂ ਦੇ ਮਾਨ ਸਨਮਾਨ ਦੀ ਲੜਾਈ ਦੇ ਵਿੱਚ ਸਮੁੱਚਾ ਪੰਜਾਬ ਕਹਿ ਲਓ, ਸਮੁੱਚਾ ਭਾਰਤ ਕਹਿ ਲਓ, ਜਿਨ੍ਹਾਂ ਦੇ ਮਨਾਂ ਨੂੰ ਠੇਸ ਪਹੁੰਚੀ ਆ, ਜਿਨ੍ਹਾਂ ਨੇ ਲਲਕਾਰ ਕੇ ਕਿਹਾ ਸੀ ਕਿ ਚੂੜੇ 'ਚ ਮਾਰੋ ਕੁੱਤਿਓ, ਡੁੱਬ ਕੇ ਮਰ ਜਾਓ, ਉਹਨਾਂ ਲਈ ਰਾਜੀਨਾਮਾ ਸਾਡੇ ਲਈ ਮਨਜ਼ੂਰ ਨਹੀਂ ਆ। ਉਹਨਾਂ ਲਈ ਰਾਜੀਨਾਮਾ ਹੋ ਸਕਦਾ, ਪਰ ਸਾਨੂੰ ਇਹ ਰਾਜੀਨਾਮਾ ਨਹੀਂ ਮਨਜ਼ੂਰ।
ਸਾਡੀ ਜਿਹੜੀ ਮੰਗ ਆ, ਉਸ ਜਿਹੜੀ ਵੀਡੀਓ ਦੇ ਆਧਾਰ ਦੇ ਉੱਤੇ ਜੋ ਉਸ ਬੰਦੇ ਨੇ ਬੋਲ ਕਬੋਲ ਬੋਲੇ ਸਾਡੇ ਰਹਿਬਰਾਂ ਦੇ ਸਨਮਾਨ ਪ੍ਰਤੀ, ਉਹ ਅਸੀਂ ਲਿਖਤੀ ਰੂਪ ਦੇ ਵਿੱਚ ਡਿਪਟੀ ਸਾਹਿਬ ਨੂੰ ਦੇ ਚੁੱਕੇ ਹਾਂ। ਉਹ ਉਹਦੀ ਵੀਡੀਓ ਦੇ ਆਧਾਰ ਤੇ ਉਹਦੇ ਉੱਤੇ ਜੋ ਬਣਦੀ ਕਾਰਵਾਈ ਆ, ਉੱਤੇ ਪਰਚਾ ਦਰਜ ਹੋਣਾ ਚਾਹੀਦਾ। ਇਸ ਲਈ ਜੋ ਤਾਂ ਕਿ ਕੱਲ੍ਹ ਨੂੰ ਕੋਈ ਵੀ ਬੰਦਾ ਉੱਠ ਕੇ ਸਾਡੇ ਰਹਿਬਰਾਂ ਦੇ ਮਾਣ ਸਨਮਾਨ ਪ੍ਰਤੀ ਕੋਈ ਉੱਚਾ ਬੋਲ ਨਾ ਬੋਲੇ। ਦੇਖੋ, ਜੇ ਅਸੀਂ ਅੱਜ ਲੜਾਈ ਲੜ ਰਹੇ ਹਾਂ ਸਮਾਜ ਦੀ, ਦੇਖੋ ਡਿਪਟੀ ਸਾਹਿਬ ਦੇ ਵਰਜਨ ਤੁਸੀਂ ਸੁਣ ਲਏ ਕਿ ਗੁਰੂ ਰਵਿਦਾਸ ਟਾਈਗਰ ਫੋਰਸ ਨੇ ਉਹਨਾਂ ਨੂੰ ਰਾਤ ਨੂੰ ਰਿਹਾ ਕਰਵਾਇਆ। ਠੀਕ ਆ, ਵੀਡੀਓ ਤੁਹਾਡੇ ਮਾਧਿਅਮ ਤੇ ਪਹੁੰਚ ਗਈ ਆ ਤੇ ਉਹ ਤੁਸੀਂ ਲਾਈਵ ਵੀ ਕਰੇ ਦੇਣੀ ਆ। ਦੇਖੋ, ਪ੍ਰਸ਼ਾਸਨ ਨੇ ਇੰਨੀ ਗੱਲ ਕਹੀ ਆ ਕਿ ਜੋ ਉਸ ਦਿਨ ਆਗੂ ਪੁਲਿਸ ਨੇ ਅਰੈਸਟ ਕੀਤੇ ਸੀ, ਗੁਰੂ ਰਵਿਦਾਸ ਟਾਈਗਰ ਫੋਰਸ ਦੀ ਸਮੁੱਚੀ ਟੀਮ ਨੇ ਉਹਨਾਂ ਨੂੰ ਰਾਤ ਨੂੰ ਸਾਢੇ ਨੌ ਤੋਂ ਦਸ ਵਜੇ ਦੇ ਵਿੱਚ ਰਿਹਾ ਕਰਵਾਇਆ। ਠੀਕ ਹੈ, ਉਸ ਪਿੰਡ ਵਾਲੇ ਲੋਕ ਉੱਥੇ ਮੌਜੂਦ ਸੀ, ਸੱਤਰ ਤੋਂ ਅੱਸੀ ਬੰਦੇ ਉਸ ਵੇਲੇ ਉੱਥੇ ਮੌਜੂਦ ਸੀ, ਕੋਈ ਨਹੀਂ ਨੱਠਿਆ, ਕੋਈ ਨਹੀਂ ਭੱਜਿਆ। ਦੇਖੋ, ਸਾਡੇ ਸਤਿਗੁਰੂ ਰਵਿਦਾਸ ਮਹਾਰਾਜ ਜੀ ਨੇ ਵੀ ਜੇਲ੍ਹਾਂ 'ਚ ਸਮਾਂ ਗੁਜ਼ਾਰਿਆ। ਦੇਖੋ, ਤੁਗਲਕਾਬਾਦ ਦੇ ਮਸਲੇ ਦੇ ਵਿੱਚ ਕਿੰਨੇ ਲੋਕਾਂ ਦਾ ਤਸ਼ੱਦਦ ਹੋਇਆ, ਕਿਸੇ ਨੇ ਕੋਈ ਚੀਕ ਨਹੀਂ ਮਾਰੀ। ਦੇਖੋ, ਜੇਲ੍ਹ ਭਰੋ ਅੰਦੋਲਨ ਚੱਲੇ ਸਾਡੇ ਸਮਾਜ ਲਈ, ਕਿਸੇ ਨੇ ਚੀਕ ਨਹੀਂ ਮਾਰੀ। ਠੀਕ ਹੈ ਨਾ? ਜੇ ਅੱਜ ਆਪਣੇ ਰਹਿਬਰਾਂ ਦੇ ਸਨਮਾਨ ਪ੍ਰਤੀ ਜੇ ਪੁਲਿਸ ਨੇ ਸਾਨੂੰ ਅਰੈਸਟ ਕਰ ਵੀ ਲਿਆ, ਹਨਾ, ਜੇ ਧੱਕਾ ਮੁੱਕੀ ਹੋ ਗਈ ਤਾਂ ਆਪਾਂ ਕਿਉਂ ਚੀਕਦੇ ਹਾਂ? ਕੀ ਆਪਾਂ ਹੀਰੋ ਬਣਨਾ ਚਾਹੁੰਦੇ ਹਾਂ? ਇਸ ਲਈ ਇਹ ਲੜਾਈਆਂ ਤਾਂ ਅੱਗੇ ਵੀ ਚੱਲਦੀਆਂ ਰਹਿਣੀਆਂ, ਮਾਨ ਸਨਮਾਨ ਦੀ ਲੜਾਈਆਂ ਅੱਗੇ ਵੀ ਚੱਲਣ। ਜੇ ਵੀ ਕੋਈ ਵੀ ਅਖੌਤੀ ਲੀਡਰ ਜਾਂ ਕੋਈ ਵੀ ਸ਼ਰਾਰਤੀ ਅਨਸਰ ਸਾਡੇ ਸਮਾਜ ਦੇ ਪ੍ਰਤੀ ਜਾਂ ਸਾਡੇ ਰਹਿਬਰਾਂ ਪ੍ਰਤੀ ਕੋਈ ਵੀ ਸ਼ਬਦਾਵਲੀ ਗਲਤ ਬੋਲੂਗਾ ਤਾਂ ਅਸੀਂ ਧੌਣ ਲਾਉਣ ਦੀ ਹਿੰਮਤ ਰੱਖਦੇ ਹਾਂ। ਔਰ ਜਿਹੜੀ ਮੰਗ ਅਸੀਂ ਅੱਜ ਡੀਐਸਪੀ ਸਾਹਿਬ ਨੂੰ ਦਿੱਤੀ ਆ ਕਿ ਇਹਨਾਂ ਉੱਤੇ ਜੋ ਬਣਦੀ ਕਾਰਵਾਈ ਆ, ਉਹ ਪਰਚਾ ਦਰਜ ਹੋਣਾ ਚਾਹੀਦਾ।
ਸਰ, ਪਰਚਾ ਜਿਹੜਾ ਤੁਸੀਂ ਐਪਲੀਕੇਸ਼ਨ ਦਿੱਤੀ ਹੈ, ਥੋੜਾ ਸਪਸ਼ਟ ਕਰਿਓ। ਇੱਕ ਤਾਂ ਜਿਨ੍ਹਾਂ ਨੇ ਗੁਰੂ ਸਾਹਿਬ ਦੀ ਪ੍ਰਤਿਮਾ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ, ਵੀਡੀਓ ਵਾਇਰਲ ਹੋਈ ਹੈ, ਉਹਨਾਂ ਦੇ ਖਿਲਾਫ ਪਰਚਾ ਦਿੱਤਾ ਜਾਂ ਫਿਰ ਕੁਝ ਹੋਰ ਵੀ?
ਦੋ ਵੀਡੀਓ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਦੋ ਵੀਡੀਓ ਵਾਇਰਲ ਹੋਈਆਂ। ਉਹਦੇ ਵਿੱਚ ਗੁਰੂ ਘਰ ਦੇ ਵਿੱਚ ਬਹਿ ਕੇ ਕੁਝ ਇੱਦਾਂ ਦੀਆਂ ਸੰਗਤਾਂ ਬੈਠੀਆਂ ਜਿਨ੍ਹਾਂ ਨੇ ਜੈਕਾਰੇ ਹੱਥ ਖੜੇ ਕਰਕੇ ਲਾਏ ਆ ਕਿ ਜਿਹੜੀ ਗੁਰੂ ਰਵਿਦਾਸ ਮਹਾਰਾਜ ਦੀ ਪ੍ਰਤਿਮਾ ਉਹਨਾਂ ਨੂੰ ਬਾਹਰ ਕੱਢ ਕੇ ਰੱਖਿਆ ਜਾਵੇ, ਉਹਨਾਂ ਉੱਤੇ ਬਣਦਾ ਬਣਦੀ ਕਾਰਵਾਈ, ਪਰਚਾ ਦਰਜ। ਜਿਸ ਬੰਦੇ ਨੇ ਗਲੀ ਵਿੱਚ ਖੜ੍ਹ ਕੇ ਜਿਹਨੇ ਗਾਤਰਾ ਪਾਇਆ, ਉਹਨੇ ਲਲਕਾਰੇ ਮਾਰੇ, ਸਾਡੇ ਸਮਾਜ ਨੂੰ ਚੂੜੇ 'ਚ ਮਾਰ ਕੇ ਗਾਲਾਂ ਕੱਢੀਆਂ, ਉਸ ਵੀਡੀਓ ਦੇ ਆਧਾਰ 'ਤੇ ਉਹਨਾਂ ਦੋਨਾਂ 'ਤੇ ਪਰਚਾ ਹੋਣਾ ਚਾਹੀਦਾ। ਇਹ ਸਾਡੀ ਮੰਗ ਆ। ਜੈ ਗੁਰਦੇਵ, ਧੰਨ ਗੁਰਦੇਵ। ਜੈ ਗੁਰਦੇਵ, ਧੰਨ ਗੁਰਦੇਵ। ਮੈਂ ਸਕੱਤਰ ਪੰਜਾਬ ਜੱਗੂ ਰਸੂਲਪੁਰ, ਗੁਰੂ ਰਵਿਦਾਸ ਟਾਈਗਰ ਫੋਰਸ ਤੋਂ।